ਕਿਸੇ ਵੀ ਵੀਰ ਨੂੰ।
ਮਾਤਰਮ।
ਅਰਜੁਨ ਭੁੰਬਕ ਜੀ, ਸਮੁੱਚੀ ਜ਼ਿਲ੍ਹੇ ਦੀ ਟੀਮ ਉਹਨਾਂ ਦਾ welcome ਕਰ ਰਹੀ ਹੈ। ਅੱਜ 77ਵੇਂ ਗਣਤੰਤਰ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਇਹ ਖਾਨ ਸਾਹਿਬ ਜੀ ਥੋੜਾ ਇੱਧਰ ਆ ਖਾਲੀ ਛੱਡ ਦੋ।
ਮੇਰਾ ਛੱਡ ਦੋ ਪ੍ਰਧਾਨਗੀਆਂ ਕੋਈ ਫਾਇਦਾ ਨਹੀਂ ਆ। ਜੇ ਪ੍ਰੈਕਟੀਕਲੀ ਆਪਣੇ ਪੱਲੇ ਕੁਝ ਨਹੀਂ ਆ, ਠੀਕ ਹੈ ਨਹੀਂ, ਹਵਾ ਹਵਾਈ ਆਪਾਂ ਤੁਰੇ ਫਿਰਦੇ ਆ, ਉਹਦਾ ਕੋਈ ਫਾਇਦਾ ਨਹੀਂ ਆ। ਤੇ ਮੈਂ ਤਾਂ ਪੂਰੇ ਹਾਊਸ ਨਾਲ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ, ਆਪਾਂ ਵੱਧ ਤੋਂ ਵੱਧ ਮੈਂਬਰ ਜੋੜੀਏ, ਕਿਉਂਕਿ ਯੂਨੀਅਨ ਮਜ਼ਬੂਤ ਹੋਊਗੀ ਨਾ।